ਮੈਂ ਪਹਿਲਾਂ ਅੱਜ ਸਭ ਤੋਂ ਪਹਿਲਾਂ ਮੈਂ ਆਪ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਆਰਪੀ ਸਿੰਘ ਜੀ ਤੇ ਸਾਡੇ ਸਿੱਖ ਤੇ ਪੰਜਾਬੀ ਸਮਾਜ ਦੇ ਲੋਕ ਦਿੱਲੀ ਤੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸ਼ਰਮ ਗੁਰਦੁਆਰਾ ਸਾਹਿਬ ਆਏ ਸੀ ਉਹਨਾਂ ਦਾ ਓਟ ਆਸਰਾ ਲੈਣ ਕਿ ਮਹਾਰਾਜ ਸਾਨੂੰ ਬਲ ਬਖਸ਼ੋ ਸਾਨੂੰ ਤਾਕਤ ਬਖਸ਼ੋ ਜੋ ਸਾਡੇ ਤੇ ਹਮਲਾ ਹੋਇਆ ਹੈ ਸਾਡੇ ਤੇ ਸਾਡੀ ਪੱਗ ਤੇ ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਆ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸ ਇੱਕ ਐਮਐਲਏ ਨੇ ਪ੍ਰਵੀਨਤ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ ਕਮਾਲ ਹੋ ਗਈ ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹਿੰਗਿਆ ਜਿਹੜੇ ਸਭ ਤੋਂ ਖਤਰਨਾਕ ਅਤਵਾਦੀ ਨੇ ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਸ਼ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਈਆਂ ਦਾ ਮੁਗਲਾਂ ਨਾਲ ਤੁਸੀਂ ਮਜ਼ਾਕ ਕਢਾਉਂ ਕੀ ਵੀ ਚੈਨਲ ਤੇ ਬਹਿ ਕੇ ਮਜ਼ਾਕ ਕਢਾਉਂ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ ਜਿਹੜਾ ਸਿੱਖ ਧਰਮ ਜਿਹੜਾ ਸਿਰਫ ਇਹ ਲੋਕਾਂ ਨੂੰ ਖਤਮ ਕਰਨ ਲਈ ਬਣਿਆ ਸੀ ਅੱਜ ਤੁਸੀਂ ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਤੇ ਇੱਕ ਬੰਗਲਾਦੇਸ਼ੀ ਜਿਹੜੇ ਉਹ ਰੋਜ਼ ਕੋਈ ਨਾ ਕੋਈ ਹਰਕਤਾਂ ਕਰਦੇ ਆ ਕਿ ਦੇਸ਼ ਨੂੰ ਬਰਬਾਦ ਕਰਨ ਲਈ ਉਹਨਾਂ ਨਾਲ ਤੁਸੀਂ ਮਿਲਾਤਾ ਇਹ ਗੁਰੂ ਦੇ ਮੁਰੇ ਅਸੀਂ ਓਟਾ ਅਸਲਾ ਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਰੇ ਕੈਂਪੇਨ ਕਰਦੇ ਫਿਰਦੇ ਆ ਪੱਗਾਂ ਉਹਨਾਂ ਦੇ ਸਿਰ ਤੇ ਵੀ ਜੇ ਉਹ ਨਹੀਂ ਮਾਫੀ ਮੰਗਦੇ ਜਾਂ ਕੇਜਰੀਵਾਲ ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਰੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਸਾਡੇ ਤੇ ਡਾਇਰੈਕਟ ਹਮਲਾ ਏ ਜਿਹੜਾ ਉਹ ਪੱਗ ਤੇ ਕੀਤਾ ਗਿਆ ਪੰਜਾਬੀਆਂ ਤੇ ਕੀਤਾ ਗਿਆ ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ ਉਹ ਵੀ ਇੱਕ ਮੁਗਲ ਉਭੀ ਇੱਕ ਰਹੂੰਗੀਆ ਜਿਹੜੇ ਬੰਗਲਾਦੇਸ਼ ਦੇ ਅਤਵਾਦੀ ਆ ਯਾਰ ਉਹਨਾਂ ਨਾਲ ਸਾਨੂੰ ਮਲਾਤ ਅਸੀਂ ਦੇਸ਼ ਦੀ ਸ਼ਾਨ ਲਈ ਕਿਤੇ ਹੱਦ ਤੱਕ ਵੀ ਜਾ ਸਕਦੇ ਹਾਂ ਬਾਰਡਰਾਂ ਤੇ ਸਾਡੀ ਫੌਜ ਰਾਖੀ ਕਰ ਰਹੀ ਆ ਉਹ ਕੀ ਸੋਚਣਗੇ ਵੀ ਇੱਕ ਪਾਰਟੀ ਦਾ ਜਿਹੜਾ ਕਨਵੀਨਰ ਆ ਇੱਕ ਪਾਰਟੀ ਦਾ ਮੁੱਖ ਮੰਤਰੀ ਆ ਪੰਜਾਬ ਦਾ ਜਿਹਦੇ ਪੱਗ ਬੰਨੀ ਆ ਉਹਦੇ ਹੁੰਦੇ ਇਹਨਾਂ ਦਾ ਕਨਵੀਨਰ ਸਾਨੂੰ ਇਹ ਮਗਲਾਨਾਂ ਨਾਲ ਆਵੇ ਇਸ ਕਰਕੇ ਅਸੀਂ ਇਹ ਗੁਰਦੁਆਰਾ ਸਾਹਿਬ ਆ ਕੇ ਓਟ ਆਸਰਾ ਲਿਆ ਇਹ ਲੜਾਈ ਸਾਡੀ ਲੜਾਈ ਨਹੀਂ ਇਹ ਲੜਾਈ ਆ ਪੱਗ ਦੀ ਆ ਇਹ ਲੜਾਈ ਪੰਜਾਬੀਆਂ ਦੀ ਆ ਜਿਹੜਾ ਇਹਨਾਂ ਨੇ ਇਹ ਵਰਡ ਯੂਜ਼ ਕੀਤੇ ਆ ਉਹ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਆ ਨਹੀਂ ਮੈਂ ਸਮਝਦਾ ਦਿੱਲੀ ਦਾ ਹਰ ਪੰਜਾਬੀ ਹਰ ਸਿੱਖ ਇਸ ਚੀਜ਼ ਦਾ ਜਿਹੜਾ ਹਿਸਾਬ ਆ ਉਹ ਆਪਣੇ ਤਰੀਕੇ ਨਾਲ ਲੇ ਕਿਵੇਂ ਲੈਣਾ ਹੈ ਬਹੁਤ بڑا ਤਮਾਸ਼ਾ ਪਹਿਲਾਂ ਨਸ਼ੇ 'ਚ ਸਿੱਖਾਂ ਨੂੰ ਲਾ ਕੇ ਅੱਜ ਪੰਜਾਬ 'ਚ ਗੈਂਗਵਾੜ ਚੱਲ ਰਹੀ ਆ ਅੱਜ ਨਾਰਕੋ টেরਰਿਜ਼ਮ ਚੱਲ ਰਿਹਾ ਤੇ ਹੁਣ ਟੀਵੀ ਚੈਨਲਾਂ ਤੇ ਆ ਕੇ ਸਿੱਖਾਂ ਨੂੰ ਅਤਵਾਦੀਆਂ ਨਾਲ ਮੁਗਲਾਂ ਨਾਲ ਕੀ ਉਹਨਾਂ ਦੀ ਉਹਨਾਂ ਨੂੰ ਕਿਸ ਤਰੀਕੇ ਨਾਲ ਝੋਟ ਕੀਤੀ ਜਾਵੇ ਉਹਨਾਂ ਦੀ ਬਦਨਾਮੀ ਕੀਤੀ ਜਾਵੇ ਰਾਜਧਾਨੀ ਦੇ ਵਿੱਚ ਇਹ ਨੈਸ਼ਨਲ ਚੈਨਲ ਤੇ ਬਹਿ ਕੇ ਆ ਆਦਮੀ ਇਹ ਝੋਟ ਪਚਾਉਂਦੇ ਪੰਜਾਬ ਦਿੱਲੀ ਦੇ ਵਿੱਚ ਇਹਨਾਂ ਪਸਾਰ ਵੀ ਰਹੇਗੇ ਅੱਜ ਮੈਂ ਔਰ ਮੇਰੇ ਸਾਰੇ ਸੀਨੀਅਰ ਲੀਡਰ ਸਰਦਾਰ ਆਰ.ਪੀ. ਸਿੰਘ और हमारे सिख या पंजाबी भाईचारे के लोग हमारे साथ आज गुरुद्वारे जाके हमने पहले तो मतलब गुरु से ओट आसरा लिया है उनकी शरण में आए हैं कि गुरु हमें ताकत दे कि इनका जो ऐसे दुष्ट लोग हैं जो ऐसे पापी लोग हैं उनका मुकाबला कर सकें और दूसरी बात ये दिल्ली जहाँ खड़े हैं हमारे गुरु इस दुनिया के लिए मुगलों से लड़ते रहे हैं मुगलों से लड़ते रहे हैं हमारे गुरु गुरु के परिवार शहीद हुए आज वही मुगल जो बांग्लादेशी रोहिंग्या उनके साथ हमारे मंत्री जी हरदीप पुरी साहब को और हमें जो सिख या पंजाबी हैं उनके साथ मलाया जा रहा है और वो आम आदमी के नेशनल स्पोक्स पर्सन और एमएलए और कहीं ना कहीं इसमें ये एक बड़ी बड़ी साजिश है वोट बैंक की साजिश है बार बार एक सिखों को पंजाबियों को कहीं ना कहीं मुगलों से कंपेयर करके मुगलों से जोड़ के इसका मतलब क्या है ये किस वोट बैंक को तो टारगेट कर रहे हैं क्या कर रहे हैं इसके पीछे क्या है तो इसलिए आज बहुत गंभीरता से हमने अपने गुरु को आके अपनी उनकी शरण में आए हैं और जितनी देर भगवंत मान और केजरीवाल जितनी देर ये माफी नहीं मांगेंगे तो लगातार दिल्ली के पंजाबी और सिख जहां भी ये जाएंगे इनका विरोध होगा इनसे प्रेशर पूछे जाएंगे और अगर नहीं दुएंगे तो हम खुद जाके ये बात सामने करेंगे भी आपने जो गुरुओं ने जिन मुगलों को इस देश पे अत्याचार हमारी बहु बेटियों की इज्जत बचाने के लिए ਮਾਰੇ ਗੁਰੂਆਂ ਨੇ ਸ਼ਹਾਦਤें دی ਆਪ ਉਹਨ ਮਗਲੋਂ ਸਿੱਖੋਂ ਕੋਰ ਪੰਜਾਬੀਓ ਕੋ ਜੋੜ ਰਹੇ ਦੂਜੀ ਗੱਲ ਮੈਂ ਪਹਿਲਾਂ ਅੱਜ ਸਭ ਤੋਂ ਪਹਿਲਾਂ ਮੈਂ ਆਪ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਆਪੀ ਸਿੰਘ ਜੀ ਤੇ ਸਾਡੇ ਸਿੱਖ ਤੇ ਪੰਜਾਬੀ ਸਮਾਜ ਦੇ ਲੋਕ ਦਿੱਲੀ ਤੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸ਼ਰਮ ਚ ਗੁਰਦੁਆਰਾ ਸਾਹਿਬ ਆਏ ਸੀ ਉਹਨਾਂ ਦਾ ਓਟ ਆਸਰਾ ਲੈਣ ਮਹਾਰਾਜ ਸਾਨੂੰ ਬਲ ਬਖਸ਼ੋ ਸਾਨੂੰ ਤਾਕਤ ਬਖਸ਼ੋ ਜੋ ਸਾਡੇ ਤੇ ਹਮਲਾ ਹੋਇਆ ਏ ਸਾਡੇ ਤੇ ਸਾਡੀ ਪੱਗ ਤੇ ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਆ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸਰ ਇੱਕ ਐਮਐਲਏ ਨੇ ਪ੍ਰਵੀਨਤ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ ਕਮਾਲ ਹੋ ਗਈ ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹੰਗੀਆ ਜਿਹੜੇ ਸਭ ਤੋਂ ਖਤਰਨਾਕ ਆਤਵਾਦੀ ਨੇ ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਸ਼ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਈਆਂ ਦਾ ਮੁਗਲਾਂ ਨਾਲ ਤੁਸੀਂ ਮਜ਼ਾਕ ਕਢਾਓ ਟੀਵੀ ਚੈਨਲ ਤੇ ਬਹਿ ਕੇ ਮਜ਼ਾਕ ਕਢਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ ਜਿਹੜਾ ਸਿੱਖ ਧਰਮ ਜਿਹੜਾ ਸਿਰਫ ਇਹ ਲੋਕਾਂ ਨੂੰ ਖਤਮ ਕਰਨ ਲਈ ਬਣਿਆ ਸੀ ਅੱਜ ਤੁਸੀਂ ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਇੱਕ ਬੰਗਲਾਦੇਸ਼ੀ ਜਿਹੜੇ ਉਹ ਰੋਜ਼ ਕੋਈ ਨੌਬਿੰ ਹਰਕਤਾਂ ਕਰਦੇ ਆ ਕਿ ਦੇਸ਼ ਨੂੰ ਬਰਬਾਦ ਕਰਨ ਲਈ ਉਹਨਾਂ ਨਾਲ ਤੁਸੀਂ ਮਲਾਤਾ ਇਹ ਗੁਰੂ ਦੇ ਮੁਰੇ ਅਸੀਂ ਓਟਾ ਅਸਲਾ ਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਹ ਕੈਂਪੇਨ ਕਰਦੇ ਫਿਰਦੇ ਆ ਪਾਗਾਂ ਉਹਨਾਂ ਦੇ ਸਿਰ ਤੇ ਵੀ ਜੇ ਉਹ ਨਹੀਂ ਮਾਫੀ ਮੰਗਦੇ ਜਾਂ ਕੇਜਰੀਵਾਲ ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਲੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਸਾਡੇ ਤੇ ਡਾਇਰੈਕਟ ਹਮਲਾ ਏ ਜਿਹੜਾ ਉਹ ਪੱਗ ਤੇ ਕੀਤਾ ਗਿਆ ਪੰਜਾਬੀਆਂ ਤੇ ਕੀਤਾ ਗਿਆ ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ ਉਹ ਵੀ ਇੱਕ ਮੁਗਲ ਉਹ ਵੀ ਇੱਕ ਰਹੁੰਗੀਆਂ ਜਿਹੜੇ ਬੰਗਲਾਦੇਸ਼ ਦੇ ਅਤਵਾਦੀ ਆ ਯਾਰ ਉਹਨਾਂ ਨਾਲ ਸਾਨੂੰ ਮਲਾਤ ਅਸੀਂ ਦੇਸ਼ ਦੇ ਸ਼ਾਨ ਲਈ ਕਿਤੇ ਹੱਦ ਤੱਕ ਵੀ ਜਾ ਸਕਦੇ ਹਾਂ ਬਾਰਡਰਾਂ ਤੇ ਸਾਡੀ ਫੌਜ ਰਾਖੀ ਕਰ ਰਹੀ ਆ ਉਹ ਕੀ ਸੋਚਣਗੇ ਵੀ ਇੱਕ ਪਾਰਟੀ ਦਾ ਜਿਹੜਾ ਕਨਵੀਨਰ ਆ ਇੱਕ ਪਾਰਟੀ ਦਾ ਮੁੱਖ ਮੰਤਰੀ ਆ ਪੰਜਾਬ ਦਾ ਜੀ ਦੇ ਪੱਗ ਬੰਨੀ ਆ ਉਹਦੇ ਹੁੰਦੇ ਇਹਨਾਂ ਦਾ ਕਨਵੀਨਰ ਸਾਨੂੰ ਇਹ ਮਗਲਾਨਾਂ ਨਾਲ ਲਾ ਆਵੇ ਇਸ ਕਰਕੇ ਅਸੀਂ ਇਹ ਗੁਰਦੁਆਰਾ ਸਾਹਿਬ ਆ ਕੇ ਓਟ ਆਸਰਾ ਲਿਆ ਤੇ ਇਹ ਲੜਾਈ ਸਾਡੀ ਲੜਾਈ ਨਹੀਂ ਇਹ ਲੜਾਈ ਆ ਪੱਗ ਦੀ ਆ ਇਹ ਲੜਾਈ ਪੰਜਾਬੀਆਂ ਦੀ ਆ ਜਿਹੜਾ ਇਹਨਾਂ ਨੇ ਇਹ ਵਰਡ ਯੂਜ਼ ਕੀਤੇ ਆ ਉਹ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਆ ਨਹੀਂ ਮੈਂ ਸਮਝਦਾ ਦਿੱਲੀ ਦਾ ਹਰ ਪੰਜਾਬੀ ਹਰ ਸਿੱਖ ਇਸ ਚੀਜ਼ ਦਾ ਜਿਹੜਾ ਹਿਸਾਬ ਆ ਉਹ ਆਪਣੇ ਤਰੀਕੇ ਨਾਲ ਲੇ ਕਿਵੇਂ ਲੈਣਾ ਹੈ ਬਹੁਤ ਬੜਾ ਤਮਾਸ਼ਾ ਪਹਿਲਾਂ ਨਸ਼ੇ ਸਿੱਖਾਂ ਨੂੰ ਲਾ ਕੇ ਅੱਜ ਪੰਜਾਬ 'ਚ ਗੈਂਗਵਾੜ ਚੱਲ ਰਹੀ ਆ ਅੱਜ ਨਾਰਕੋ টেরਰਿਜ਼ਮ ਚੱਲ ਰਿਹਾ ਤੇ ਹੁਣ ਟੀਵੀ ਚੈਨਲਾਂ ਤੇ ਆ ਕੇ ਸਿੱਖਾਂ ਨੂੰ ਅੱਤਵਾਦੀਆਂ ਨਾਲ ਮੁਗਲਾਂ ਨਾਲ ਕੀ ਉਹਨਾਂ ਦੀ ਉਹਨਾਂ ਨੂੰ ਕਿਸ ਤਰੀਕੇ ਨਾਲ ਝੋਟ ਕੀਤੀ ਜਾਵੇ ਉਹਨਾਂ ਦੀ ਬਦਨਾਮੀ ਕੀਤੀ ਜਾਵੇ ਰਾਜਧਾਨੀ ਦੇ ਵਿੱਚ ਇਹ ਨੈਸ਼ਨਲ ਚੈਨਲ ਤੇ ਬਹਿ ਕੇ ਆਮ ਆਦਮੀ ਇਹ ਝੋਟ ਪਚਾਉਂਦੇ ਹਾਂ ਜੀ ਦਿੱਲੀ